ਲੈਂਡ ਕਸਟਮ ਸਟੇਸ਼ਨ ਨੂੰ ਮਿਲੀ ਹੈ ਵੱਡੀ ਕਾਮਯਾਬੀ। ਅਟਾਰੀ ਦੇ ਵਿੱਚ ਕਰੋੜਾਂ ਰੁਪਇਆਂ ਦਾ ਸੋਨਾ ਕੀਤਾ ਗਿਆ ਬਰਾਮਦ। ਦੋ ਕਿਲੋ ਤਿੰਨ ਸੌ ਬੱਤੀ ਗ੍ਰਾਮ ਚੌਵੀ ਕੈਰਟ ਸੋਨਾ ਬਰਾਮਦ ਹੋਇਆ। ਪਾਕਿਸਤਾਨ ਤੋਂ ਭਾਰਤ ਪਹੁੰਚੀ ਮਹਿਲਾ ਮੁਸਾਫਿਰ, ਸ਼ੱਕ ਪੈਣ ਤੇ ਅਫਸਰਾਂ ਦੇ ਵੱਲੋਂ ਚੈਕਿੰਗ ਕੀਤੀ ਗਈ। ਜਦੋਂ ਚੈਕਿੰਗ ਕੀਤੀ ਗਈ ਤਾਂ ਉਸ ਤੋਂ ਬਾਅਦ ਔਰਤ ਦੇ ਕੋਲੋਂ ਕਰੋੜਾਂ ਰੁਪਇਆਂ ਦਾ ਸੋਨਾ ਬਰਾਮਦ ਹੋਇਆ। ਦੱਸ ਦਈਏ ਕਿ ਅਟਾਰੀ ਤੋਂ ਪਹੁੰਚੀ ਸੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਲੈਂਡ ਕਸਟਮ ਸਟੇਸ਼ਨ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਕਿ ਔਰਤ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕਰੋੜਾਂ ਰੁਪਇਆਂ ਦਾ ਸੋਨਾ ਬਰਾਮਦ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਦੋ ਕਿਲੋ ਦੇ ਕਰੀਬ ਇਹ ਸੋਨਾ ਜਿਹੜਾ ਕਿ ਇਸ ਔਰਤ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। ਸੋ ਪਾਕਿਸਤਾਨ ਤੋਂ ਭਾਰਤ ਪਹੁੰਚੀ ਸੀ ਇਹ ਮੁਸਾਫਿਰ। ਦੱਸ ਦਈਏ ਕਿ ਸ਼ੱਕ ਪਿਆ ਸੀ ਅਫਸਰਾਂ ਨੂੰ, ਜਿਸ ਤੋਂ ਬਾਅਦ ਉਸ ਔਰਤ ਦੀ ਜਦੋਂ ਚੈਕਿੰਗ ਕੀਤੀ ਗਈ, ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਇਹ ਵੱਡੀ ਮਾਤਰਾ ਦੇ ਵਿੱਚ ਕਰੋੜਾਂ ਰੁਪਇਆਂ ਦਾ ਸੋਨਾ ਬਰਾਮਦ ਹੋਇਆ ਹੈ।